ਜੀ ਮਿਨਿਸਟਰ ਤੇ ਮੰਤਰੀ ਰਿਪਰੈਜ਼ੈਂਟ ਕਰਦੇ ਲੋਕਾਂ ਨੂੰ ਇਹਨਾਂ ਨੇ ਕੀ ਦੇਖਿਆ ਜੀ ਮਿਨਿਸਟਰ ਨੂੰ ਡਰਾਇਆ ਜੀ ਮਿਨਿਸਟਰ ਕਹਿੰਦਾ ਜੀ ਮੈਨੂੰ ਤਾਂ ਇਕੱਲਾ ਜੀ ਮਿਨਿਸਟਰ ਰਹਿੰਦਿਓ ਦੇਖੋ ਕਿੰਡੀ ਮਾੜੀ ਗੱਲ ਇਹਨੇ ਭਵੰਤਮਾਨ ਨੇ ਕੀਤੀ ਹੈ ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ ਪਹਿਲੀ ਵਾਰ ਇਤਿਹਾਸ ਹੁਣਾਂ ਹੈ ਬਿਗੈਰ ਐਕਟ ਬਦਲੇ ਬਿਗੈਰ ਕੁਛ ਕੀਤੇ ਕਿਉਂਕਿ ਆ ਸਟ੍ਰਕਚਰਲ ਐਕਟ ਸਾਰੇ ਵਿੱਚ ਤੁਸੀਂ ਚੀਫ ਮਿਨਿਸਟਰ ਨੂੰ ਵੀ ਕੱਢ ਦਿਓ ਤੇ ਮਿਨਿਸਟਰ ਨੂੰ ਵੀ ਕੱਢ ਦਿਓ ਤੇ ਤੁਸੀਂ ਹੈਰਾਨ ਰਹਿ ਜਾਓਗੇ ਪੰਜਾਬ ਦੀ ਜਨਤਾ ਹੈਰਾਨ ਰਹਿ ਜਾਊਗੀ ਮੈਂ ਤੁਹਾਨੂੰ ਦੱਸਣਾ ਚਾਹਣਾ ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਐਕਵਾਇਰ ਕਰਨਾ ਪੰਜ ਮੈਂਬਰੀ ਕਮੇਟੀ ਬਣਾਤੀ ਜੀ ਕਿਹੜੇ ਕੌਣ ਆ ਮੈਂਬਰ ਕਮੇਟੀ ਦੇ ਚੀਫ ਮਿਨਿਸਟਰ ਤੇ ਮਿਨਿਸਟਰ ਦੀ ਜਗ੍ਹਾ ਚੀਫ ਸੈਕਟਰੀ ਬਣਾਤਾ ਕਿਉਂਕਿ ਚੀਫ ਮਿਨਿਸਟਰ ਜੈਕਟਿਨੂ ਕਹਾਂ ਤੇ ਤੂੰ ਚੀਫ ਸੈਕਟਰੀ ਰਹਿਣਾ ਹੈ ਤੇ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲਈ ਜਾਣਾ ਤੇ ਬਾਕੀ ਚਾਰ ਮੈਂਬਰ ਕੌਣ ਹੈ ਕੋਈ ਵੀ ਪੰਜਾਬ ਦਾ ਨਹੀਂ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਪੰਜਾਬ ਦੀ ਅਗਲੀ ਡਿਵੈਲਪਮੈਂਟ ਹੋਣੀ ਹੈ ਆ ਜਿਹੜਾ ਐਕਵਾਇਰ ਕਰਨਾ 40 ਹਜ਼ਾਰ ਏਕੜ ਚੀਫ ਸੈਕਟਰੀ ਦੇ ਬਾਅਦ ਬਾਕੀ ਮੈਂਬਰ ਕਿਹੜੇ ਆ ਕੋਈ ਦਿੱਲੀ ਦਾ ਅਨੁਰਾਗ ਕੁੰਡੂ ਦੂਜਾ ਮੈਂਬਰ ਹੈ ਸ਼ੌਕਤ ਰੌਏ ਤੀਜਾ ਨੰਬਰ ਹੈ ਵੈਸ਼ ਵੈਸ਼ਪ ਵੈਬਪ ਮਹੇਸ਼ਵਰੀ ਚੌਥਾ ਮੈਂਬਰ ਹੈ ਸੀਮਾ ਬੰਸਲ ਇਹਨਾਂ ਦਾ ਕੀ ਲੈਣਾ ਲੈਣਾ ਪੰਜਾਬ ਨਾਲ ਆਹ ਫੈਸਲਾ ਕਰਨਗੇ ਲੁਧਿਆਣੇ ਚ ਕਿਹਦੀ ਜ਼ਮੀਨ ਐਕਵਾਇਰ ਹੋਊਗੀ ਕੀ ਬਣੂਗਾ ਉਹ ਦਿੱਲੀੋਂ ਸਾਰੇ ਉੱਥੇ ਜਿਹੜੇ ਉਹਨਾਂ ਦੇ ਦਫ਼ਤਰ ਚ ਬੈਠੇ ਆ ਬੰਦੇ ਉਹ ਐ ਜਿਵੇਂ ਤੁਸੀਂ ਜਾਣਦੇ ਹੋ ਤੁਸੀਂ ਮੀਡੀਆ ਵਾਲਿਓ ਪਬਲਿਕ ਰਿਲੇਸ਼ਨ ਚਲਾਉਂਦਾ ਕੌਣ ਐ ਦਿੱਲੀ ਵਾਲਾ ਚਾਉਂਦਾ ਕਿ ਨਹੀਂ ਹੱਥ ਘੜੇ ਕਰੋ ਹਾਂ ਹੱਸ ਹੱਸੀ ਜਾਣੇ ਹੋ ਤੁਹਾਨੂੰ ਪਤਾ ਹੈ ਕੀ ਚਾਉਂਦਾ ਕਿ ਨਹੀਂ ਹਰ ਮਹਿਕਮੇ ਚਲਾਉਣ ਵਾਲੇ ਹੁਣ ਉਹ ਆ ਗਏ ਤੁਸੀਂ ਦੇਖ ਲਓ ਪੰਜਾਬ ਵਿੱਚ ਪੰਜਾਬ ਦੇ